Lambro India blog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਜਗਜੀਤ ਸਿੰਘ ਲਾਂਬਾ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਦੋ ਇੰਪਲੀਮੈਂਟ ਦਿਖਾਏ ਸੀ ਪਿਛਲੀ ਵੀਡੀਓ ਦੇ ਵਿੱਚ ਵੀ, ਕਿਸੇ ਖਾਸ ਦੋਸਤ ਨੂੰ, ਉਹ ਖਾਸ ਬੰਦੇ ਨੂੰ ਦੇਣੇ ਆਪਾਂ ਨੇ ਤੇ ਉਹਨਾਂ ਦਾ ਆਰਡਰ ਹੈ, ਤਾਂ ਫੇਮਸ ਬੰਦਾ ਹੈ, ਤੇ ਉਹਦੇ ਵਾਸਤੇ ਆਪਾਂ ਅੱਜ ਜਲਦੀ ਰੈਡੀ ਹੋ ਕੇ ਆਏ ਹਾਂ ਤੇ ਆਪਾਂ ਉਹਨੂੰ ਆਪਣਾ ਜਿਹੜੇ ਇੰਪਲੀਮੈਂਟ ਨੇ ਪਹੁੰਚਾ ਰਹੇ ਹਾਂ। ਇਹ ਜਿਹੜੇ ਇੱਕ ਸਬ ਸੋਲਰ ਤੇ ਇੱਕ ਆਪਣਾ ਬ੍ਰੌਡਕਾਸਟ, ਇਹ ਵੀ ਆਪਣੇ ਇੱਕ ਖਾਸ ਬੰਦੇ ਨੂੰ ਜਾ ਰਹੇ ਆ, ਜਿਵੇਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਸੀਗਾ। ਤੇ ਨਾਲ ਆਪਣੇ ਹੈਗੇ ਆ ਕੁਲਦੀਪ ਸਿੰਘ। ਤੇ ਉਦੋਂ ਇਹ ਆਪਾਂ ਕਿਸੇ ਆਪਣੇ ਖਾਸ ਮਿੱਤਰ ਨੂੰ ਦੇ ਕੇ ਆਉਣੇ ਆ। ਤਾਂ ਬੜੇ ਮਾਣ ਵਾਲੀ ਗੱਲ ਆਉਂਦੀ ਹੈ, ਕਿਉਂਕਿ ਜਦੋਂ ਕੋਈ ਖਾਸ ਆਰਡਰ ਕਰਦਾ ਤਾਂ ਖਾਸ ਫਿਰ ਉਹ ਖਾਸ ਆਰਡਰ ਹੀ ਬਣ ਜਾਂਦਾ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਡੀਲਰ ਨੇ, ਬਹੁਤ ਸਾਰੇ ਮੈਨੂਫੈਕਚਰ ਨੇ ਵੱਡੇ ਵੱਡੇ, ਜਿਹੜੇ ਕਿ ਪ੍ਰੋਡਕਟ ਬਣਾਉਂਦੇ ਨੇ, ਪਰ ਇਹ ਆਪਾਂ ਪੰਜਾਬ 'ਚ ਦੇ ਕੇ ਜਾਣ ਲੱਗ ਰਹੇ ਹਾਂ। ਗੁਰ ਸਿੰਘ ਵੀ ਜਾਊਗਾ, ਸਤਸੰਗ ਗੁਰ ਕੋਲ ਹੀ ਆਰਡਰ ਆਇਆ ਹੋਇਆ ਇਹ। ਤਾਂ ਜਦੋਂ ਪੰਜਾਬ 'ਚ ਜਾਊਗਾ ਤਾਂ ਸਾਨੂੰ ਵੀ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਵੀ ਹਾਂ ਯਾਰ, ਆਪਣਾ ਕੋਈ ਆਰਡਰ ਪੰਜਾਬ 'ਚ ਜਾ ਰਿਹਾ, ਕਿਉਂਕਿ ਪੰਜਾਬ 'ਚ ਤੁਹਾਨੂੰ ਪਤਾ ਹੀ ਆ ਬਹੁਤ ਸਾਰੇ ਤੇ ਬੜੀ ਬੜੀਆਂ ਤੋਪਾਂ ਬੈਠੀਆਂ ਨੇ, ਤੇ ਸਾਡੇ ਕੋਲੇ ਆਰਡਰ ਆਇਆ ਤਾਂ ਮਤਲਬ ਅਗਲੇ ਨੇ ਕੁਛ ਵੀ ਦੇਖਿਆ ਹੋਊਗਾ, ਕਿਉਂਕਿ ਜਦੋਂ ਉਹਨਾਂ ਤੋਂ ਨਾ ਲੈ ਕੇ ਸਾਡੇ ਤੋਂ ਲਿਆ, ਕੋਈ ਕੁਆਲਿਟੀ, ਕੋਈ ਗੱਲਬਾਤ ਦੇਖ ਕੇ ਫੇਰ ਹੀ ਅਗਲਾ ਲੈਂਦਾ। ਜਿਹੜੇ ਵੀ ਆਪਣੇ ਕਸਟਮਰ ਨੇ, ਪੰਜਾਬ 'ਚ ਵੀ ਨੇ, ਹਨਾ, ਤੇ ਹਰਿਆਣੇ 'ਚ ਵੀ ਨੇ ਬਹੁਤ ਸਾਰੇ, ਬੜਾ ਮਾਣ ਕਰਦੇ ਨੇ, ਬੜੀ ਇੱਜ਼ਤ ਦਿੰਦੇ ਆ, ਤਾਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੀ ਹੈ। ਤੇ ਉਹਨਾਂ ਨੂੰ ਇਹੀ ਬੇਨਤੀ ਕਰਦਾ ਵੀ ਐਂ ਪਿਆਰ ਬਣਾਈ ਰੱਖਿਓ, ਕਿਉਂਕਿ ਜਦੋਂ ਕੁਛ ਬੰਦੇ ਵਧੀਆ ਬੰਦੇ ਜੁੜਦੇ ਆ ਨਾਲ, ਵਧੀਆ ਜ਼ਿਮੀਂਦਾਰ ਜੁੜਦੇ ਆ, ਉਹ ਬਹੁਤ ਕੁਛ ਸਿਖਾਉਂਦੇ ਵੀ ਨੇ। ਇਹ ਨਹੀਂ ਹੈਗਾ ਵੀ ਇਕੱਲਾ ਉਹ ਪ੍ਰੋਡਕਟ ਹੀ ਲੈ ਕੇ ਜਾਂਦੇ ਆ, ਉਹ ਪ੍ਰੋਡਕਟ ਲੈ ਕੇ ਵੀ ਜਾਂਦੇ ਆ ਤੇ ਉਹ ਸਾਨੂੰ ਸਿਖਾਉਂਦੇ ਵੀ ਨੇ, ਜੋ ਕੋਈ ਕਮੀ ਪੇਸ਼ੀ ਹੁੰਦੀ ਹੈ ਜਾਂ ਉਹਨੂੰ ਹੋਰ ਕਿਵੇਂ ਡਿਵੈਲਪ ਕਰਨਾ, ਹੋਰ ਕਿਵੇਂ ਵਧੀਆ ਬਣਾਉਣਾ, ਉਹ ਸਾਰੀਆਂ ਚੀਜ਼ਾਂ ਉਹ ਦੱਸਦੇ ਰਹਿੰਦੇ ਆ। ਤਾਂ ਇਹੋ ਜਿਹੇ ਜਿਹੜੇ ਕਸਟਮਰ ਹੁੰਦੇ ਆ, ਉਹਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਅਗਾਂਹ ਵਧੂ ਕਸਟਮਰ ਹੁੰਦੇ ਆ, ਦੂਰੋਂ ਵੀ ਆਰਡਰ ਆਉਂਦੇ ਆ, ਹਨਾ। ਤਾਂ ਚਲੋ ਉਹਨਾਂ ਦੇ ਕਸਟਮਰ ਦੀ ਵੈਸੇ ਸਾਰਿਆਂ ਨੂੰ ਜ਼ਰੂਰਤ ਹੁੰਦੀ ਹੈ, ਤੇ ਜਿਹੜੀ ਕੰਪਨੀ ਇੱਕ ਵਾਰੀ ਨਾਲ ਵਧੀਆ ਬੰਦੇ ਜੁੜ ਜਾਂਦੇ ਆ ਤਾਂ ਉਹ ਕੰਪਨੀ ਵੀ ਤਰੱਕੀ ਬਹੁਤ ਕਰਦੀ ਹੈ। ਤੇ ਤੁਸੀਂ ਬਣੇ ਰਹੋ। ਹੁਣ ਆਪਾਂ ਚੱਲਦੇ ਹਾਂ ਬੁਢਲਾਡੇ, ਉੱਥੋਂ ਆਪਣਾ ਇੱਕ ਆਪਾਂ ਰਿਸ਼ਤੇਦਾਰ ਨੂੰ ਹੋਰ ਲਵਾਂਗੇ, ਫਿਰ ਉਦੋਂ ਗਾਹਾਂ ਆਪਾਂ ਇਹ ਡਿਲੀਵਰ ਕਰਾਂਗੇ। ਤੇ ਵੀਡੀਓ 'ਚ ਬਣੇ ਰਹੋ, ਦੇਖਦੇ ਰਹੋ ਵੀ ਕਿਹਨੂੰ ਆਪਾਂ ਨੇ ਇਹ ਡਿਲੀਵਰ ਕਰਿਆ ਨਾ। ਤੇ ਧੰਨਵਾਦ। ਧੁੰਦ ਹੈਗੀ ਆ ਬਹੁਤ ਜ਼ਿਆਦੇ, ਤੇ ਧੁੰਦ ਦੇ ਵਿੱਚ ਵੀ ਇਹਨੂੰ ਇੰਨੀ ਜ਼ਿਆਦਾ ਵੀ ਨਹੀਂ ਕਹਿ ਸਕਦੇ, ਦਿਖਦਾ ਦੂਰ। ਕਈ ਵਾਰੀ ਤਾਂ ਐਂ ਹੁੰਦਾ ਵੀ ਜਮੇ ਹੀ ਨਹੀਂ ਦਿਖਦਾ, ਫਿਰ ਬਹੁਤ ਔਖਾ ਹੋ ਜਾਂਦਾ। ਪਰ ਆਪਾਂ ਨੂੰ ਹੁਣ ਦਿਖਦਾ, ਲਾਈਟਾਂ ਲੂਟਾਂ ਵੀ ਦਿਖਦੀਆਂ, ਪਰ ਅੱਗੇ ਪਤਾ ਨਹੀਂ ਕਿੰਨੀ ਕੁ ਹੋਊਗੀ। ਅੱਗੇ ਆਪਾਂ ਫੋਨ ਕਰਿਆ ਸੀਗਾ ਤਾਂ ਉਹ ਕਹਿੰਦੇ ਸੀ ਵੀ ਕਾਫੀ ਧੁੰਦ ਹੈ ਅੱਗੇ, ਪਰ ਹਜੇ ਉਰੇ ਤਾਂ ਠੀਕ ਹੈ। ਉਰੇ ਆਪਾਂ ਨੂੰ ਥੋੜ੍ਹੇ ਦੂਰ ਤੱਕ ਦਿਖਦਾ ਹੈ। ਜਦੋਂ ਜਮੀ ਨਾ ਦਿਖੇ ਉਦੋਂ ਔਖਾ ਹੋ ਜਾਂਦਾ। ਤੇ ਮੇਰੇ ਖਿਆਲ 'ਚ ਜਿਹੜੇ ਹਿਸਾਬ ਨਾਲ ਧੁੰਦ ਦਿਖਦੀ ਹੈ ਤਾਂ ਜਲਦੀ ਇਹ ਫਟ ਵੀ ਜਾਣੀ ਹੈ, ਸੂਰਜ ਨਿਕਲਿਆ ਆਉਣਾ। ਤੇ ਪਰ ਆਪਾਂ 9, 9:30 ਵਜੇ ਦੇ ਤੱਕ ਉੱਥੇ ਪਹੁੰਚਣਾ ਹੈ, ਤਾਂ ਕਰਕੇ ਡਿਲੀਵਰੀ ਕਰਨੀ ਹੈ, ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਜਲਦੀ ਚੱਲਣਾ ਪਿਆ। ਤੇ ਫਿਰ ਬਾਕੀ ਐਂ ਵੀ ਆ ਵੀ ਜਲਦੀ ਨਿਬੜ ਜੂਗਾ ਕੰਮ ਤਾਂ ਆਪਾਂ ਆ ਕੇ ਫਿਰ ਆਪਣਾ ਆਫਿਸ 'ਚ ਵੀ ਦੇਖਣਾ ਕੰਮ ਧੰਦਾ, ਫੈਕਟਰੀ 'ਚ ਵੀ ਦੇਖਣਾ ਵੀ ਕੀ ਕੀ ਕਿਵੇਂ ਕਿਵੇਂ ਚੱਲ ਰਿਹਾ। ਨਹੀਂ ਤਾਂ ਬੰਦੇ ਬਾਅਦ 'ਚ ਸੀਰੀਅਸ ਹੀ ਨਹੀਂ ਲੈਂਦੇ ਕੰਮ ਨੂੰ, ਹਨਾ। ਇਹ ਚੀਜ਼ ਹੈਗੀ ਹੈ, ਪਰ ਉਨੀ ਧੁੰਦ ਹੈ ਨਹੀਂ।
ਮੈਨੂੰ ਤਾਂ ਕੀ ਪਤਾ, ਉਸੇ ਨੇ ਗੱਲ ਕਰਾਈ ਆ ਨਾ ਬਾਈ ਹੋਰਾਂ ਦੀ।
ਅੱਛਾ। ਅੱਛਾ, ਉਹਨੇ ਜੌਂਟੀ ਨਾਲ ਕਰਾਈ ਉਹ।
ਜੌਂਟੀ ਨਾਲ? ਜੌਂਟੀ ਕਿੱਥੋਂ ਆਇਆ?
ਜੌਂਟੀ ਕੀ ਪਤਾ ਉਹਨੇ ਜਾਣਾ ਹੋਇਆ। ਇੱਕ ਗੱਲ ਹੋਰ ਦੱਸਾਂ? ਜੇ ਜੱਗਾ ਤੁਹਾਡੇ ਨਾਲ ਜਾਊਗਾ ਨਾ ਤਾਂ
ਪ੍ਰੋਗਰਾਮ ਬੜੀ ਦੂਰ ਆ, ਜੇ ਤਾਂ ਨੇੜੇ ਹੁੰਦਾ।
ਕਿੱਥੇ ਆ ਪ੍ਰੋਗਰਾਮ?
ਕੁਰਾਲੀ ਆ।
ਕੁਰਾਲੀ ਆ ਖੜ੍ਹੀ ਹੈ, ਕੁਰਾਲੀ ਤਾਂ ਕਿੰਨੀ ਕੁ ਦੂਰ ਹੈ।
ਚਲੋ ਜੀ, ਚਲੋ।
ਲਓ ਬਾਈ ਜੀ, ਆਪਾਂ ਪਹੁੰਚ ਗਏ ਤੇ ਆਪਣਾ ਬਾਈ ਹੋਰੇ ਇੱਥੇ ਆਪਣੇ ਦੋਸਤ ਜੱਗਾ ਝਨੀਰ ਵਾਲੇ ਵੀ ਆਏ ਹੋਏ ਨੇ, ਜਿਹੜਾ ਇਹਨਾਂ ਦਾ ਸਟੀਰੀਓ ਦਾ ਕੰਮ ਹੈ, ਡੈਕ ਵਗੈਰਾ ਲਾਉਂਦੇ ਆ ਪੂਰਾ। ਮੈਂ ਤੁਹਾਨੂੰ ਦਿਖਾਉਣਾ ਬਾਈ ਨੂੰ। ਬਾਈ ਜੀ ਪੂਰੇ ਵਧੀਆ ਡੈਕ ਲਾਉਂਦੇ, ਇੱਕ ਨੰਬਰ ਡੈਕ ਲਾਉਂਦੇ ਆ ਝਨੀਰ ਤੋਂ। ਤੇ ਨਾਲੇ ਇਹਨਾਂ ਨੇ ਆਪਣਾ ਬਾਈ ਪਿੱਛੇ ਜਿਹੇ ਬਾਈ ਗੁਲਾਬ ਸਿੱਧੂ ਆ ਜਿਹੜੇ ਇਹਨਾਂ ਦੇ ਫਰੈਂਡ ਨੇ, ਤੇ ਉਹਨਾਂ ਦੇ ਟਰੈਕਟਰ ਨੇ ਤੇ ਵੀ ਉਹਨਾਂ ਨੇ ਲਾ ਕੇ ਦਿੱਤਾ, ਜਾਂਦੇ ਹੋਏ ਤੁਹਾਨੂੰ ਦਿਖਾਵਾਂਗੇ, ਲਾ ਕੇ ਦਿੱਤਾ ਹੋਇਆ। ਤੇ ਆਪਾਂ ਬਾਈ ਗੁਲਾਬ ਸਿੱਧੂ ਦੇ ਘਰੇ ਪਹੁੰਚ ਗਏ, ਉੱਥੇ ਉਹਨਾਂ ਨੂੰ ਆਪਾਂ ਡਿਲੀਵਰ ਕਰਨੇ ਨੇ ਇੱਕ ਸਬ ਸੋਲਰ ਤੇ ਇੱਕ ਬ੍ਰੌਡਕਾਸਟ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਇਹ ਪੰਜਾਬ 'ਚ ਸੰਦ ਤਾਂ ਬਥੇਰੇ ਬਣਦੇ ਆ, ਪਰ ਬਾਈ ਨਾਲ ਮੁਲਾਕਾਤ ਦਾ ਇੱਕ ਬਹਾਨਾ ਬਣਨਾ ਸੀਗਾ, ਉਹ ਬਣਿਆ। ਤੇ ਇਹਨਾਂ ਨੇ ਆਪਾਂ ਨੂੰ ਆਰਡਰ ਕੀਤਾ ਇੱਕ ਸਬ ਸੋਲਰ ਤੇ ਉਹ ਅੱਜ ਆਪਾਂ ਡਿਲੀਵਰ ਕਰਨ ਆਏ ਹੋਏ ਆ। ਤੇ ਆਪਾਂ ਲਾਉਂਦੇ ਆ, ਬਾਈ ਉਹ ਹੁਣ ਥੋੜ੍ਹੇ ਚਿਰ 'ਚ ਆਉਣਗੇ ਤੇ ਆਪਾਂ ਮਿਲਦੇ ਆ ਉਹਨਾਂ ਨੂੰ ਵੀ, ਤੇ ਬਾਕੀ ਦੇਖਦੇ ਆ ਕੀ ਗੱਲਬਾਤ ਹੈ। ਬਾਈ ਦੇ ਘਰੇ ਪਹੁੰਚ ਗਏ ਸੀ, ਚੰਗੀ ਬਾਈ ਨੇ ਸੇਵਾ ਪਾਣੀ ਚੰਗਾ ਹੋਇਆ, ਚਾਹ ਪਾਣੀ ਕੀਤਾ ਆਪਾਂ ਨੇ। ਤੇ ਬਾਈ ਦੇ ਫਰੈਂਡ ਆਏ ਹੋਏ ਆ ਇੱਥੇ, ਬਾਈ ਦੀਆਂ ਗੱਡੀਆਂ ਵੀ ਇੱਧਰ ਖੜੀਆਂ ਨੇ। ਇਹ ਬਾਈ ਦਾ ਇੱਕ ਬਾਗੜ ਲਿਆ ਹੋਇਆ ਜਿੱਥੇ ਵੀ ਮੰਨ ਲਾ ਸੰਦ ਵਗੈਰਾ ਖੜੇ ਨੇ। ਕੋਠੀ ਬਾਈ ਦੀ ਦੂਸਰੀ ਆਪਾਂ ਕੋਠੀ ਤੁਹਾਨੂੰ ਦਿਖਾਈ ਦਿੱਤੀ ਬਾਈ ਦੀ ਜਿਹੜੀ ਸੀ। ਚਲੋ ਜੀ, ਬਣੇ ਰਹੋ ਪੇਜ ਤੇ, ਦੇਖਦੇ ਹਾਂ ਆਪਾਂ ਬਾਈ ਮਿਲਦੇ ਆ ਆਪਾਂ ਨੂੰ।
ਬਟ ਫਿਰ ਉਹ 'ਚ ਨਾ ਅਸਲ ਜਦੋਂ ਫਿਰ ਲਾਈਨ ਚੇਂਜ ਨਹੀਂ ਕੀਤੀ, ਆਪਣੇ ਆਪ ਹੀ ਚੇਂਜ ਹੋ ਗਈ।
ਬਸ ਅਸਲ ਤਾਂ ਵਾਹਿਗੁਰੂ ਲਿਆਉਂਦਾ ਹੀ ਆ।
ਹਾਂ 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 ਹਾਂ।
ਕੋਈ ਚਾਹ ਪੀਣੀ ਹੁਣ?
ਨਾ ਨਾ ਬਾਈ, ਚਾਹ ਵਾਧੂ ਪੀ ਲਈ।
ਸਿੰਦੇ ਨੂੰ ਭੇਜਦਾ ਫਿਰ।
ਆਂਦੀ ਤੋਂ ਹੋਇਆ ਹੁਣ ਤੱਕ।
ਕਿੰਨਾ ਵਜਣਾ ਟਾਈਮ ਆ?
ਵਜਨ ਤਾਂ ਕੀ ਪਤਾ।
ਦੋ ਕੀ ਆ ਫਿਰ ਤਾਂ
ਗੱਲ ਕਰ ਸਾਲਾ ਖਤਰਨਾਕ ਵਾ ਟੇਡਾ ਟੇਡਾ ਵਾ ਹੈ ਯਾਰ। ਆ ਨਾ ਬਣੀ ਤਾਂ ਠੀਕ ਹੈ, ਹਰ ਦੇ ਹੱਥ ਪਾ ਲਓ।
ਨਾ ਨਾ, ਕੋਈ ਨਹੀਂ, ਹੁੰਦਾ ਹੀ ਹੁੰਦਾ ਜੀ।
ਇੱਥੇ ਤਾਂ
ਤਾਂ ਚੱਕੋ ਬਾਈ, ਇੱਥੇ ਕਰ ਲਾ।
ਇੱਕ ਵਾਰੀ ਸਿੱਧਾ ਰੋ ਜੂਗਾ। ਮੇਰੇ ਪੈਰ ਵੀ ਦੀ ਟੱਕਿਆ ਹੋਇਆ ਸੀ ਤਾਂ।
ਹਾਂ, ਉਧਰ ਕਰ।
ਆਰ ਪਾਰ ਹੋ ਗਿਆ ਜੀ।
ਪਿੱਛੋਂ ਪਾਓ ਬਾਈ, ਚਲੋ ਆ ਉਹਨੂੰ ਹੱਥ ਪਾ ਲਓ।
ਕਿਹੜਾ ਇੱਧਰ ਮੂੰਹ ਕਰ ਲਓ।
ਨਾ ਨਾ, ਇਹ ਨਹੀਂ ਘੁਮਾਇਓ, ਇੱਥੇ ਹੀ ਲਾ ਦਾਂਗੇ ਬਾਹਰ, ਇੱਥੇ ਹੀ ਲਾ ਦਾਂਗੇ ਫਿਰ ਉਧਰ ਕੋਈ
ਤਾਂ ਹੀ ਬਾਈ ਨੂੰ ਫਿਰ 5-10 ਮਿੰਟ ਲੱਗ ਹੀ ਜਾਣਗੇ, ਹਨਾ ਬਾਈ?
ਪਿੱਛੇ ਕਰ ਦੋ। ਹੈ।
ਮੈਂ ਆਪਾਂ ਜੀ ਉੱਥੇ ਤਾਂ ਹੀ ਨਹੀਂ ਬਾਈ ਦਾ ਉੱਪਰ ਇਹਦੇ ਕੋਲ 5-10 ਮਿੰਟ ਲੱਗ ਜਾਣੇ।
ਨਹੀਂ ਬਾਈ ਤਿਆਰ ਹੋਣਾ, ਬਾਈ ਨੂੰ ਲੇਟ ਕਰਾ ਦਿੰਦੇ ਰੋਜ਼।
ਹਾਂ, ਤਿਆਰ।
ਆ ਲਿਓ।
ਹਾਂ, ਜਾਣਾ ਕਿਹੜਾ ਨੇੜੇ ਹੁੰਦਾ।
ਕਿਵੇਂ ਜੀ ਰਾਜਾ ਜੀ? ਜਾਓ ਜਾਓ, ਇੱਧਰ ਕਿੰਨੇ ਕੁ ਤੋਂ ਕਿੱਥੇ ਜੀ?
ਕਿੰਨੇ ਖਾਂਦਾ ਦੋ ਨਾ।
ਨਾ ਨਾ, ਇਹ ਠਾਂਗ ਦੀ ਆ ਭਾਈ ਯਾਰ, ਯਾਰ ਠਾਂਗ ਦੀ ਆ, ਮਤਲਬ ਡੇਢ ਥੋੜੀ ਹੋਈ।
ਲੰਬਾ ਜਾਵਾ ਬੜਾ ਹੈ।
ਪਾਇਆ ਬਈ ਇਧਰੋਂ ਪਾਓ। ਉਹ ਨਹੀਂ, ਇੰਨਾ ਭਾਰ ਕਿੱਥੇ?
ਐਂ ਜੀ।
ਬਹੁਤ ਭਾਰ ਹੈ ਬਾਈ।
ਇੱਕ ਵਾਰੀ ਰੱਖ ਲਓ। ਹੱਥ ਉੱਤ ਨਹੀਂ ਨਾ ਪੈਂਦੇ ਦੁਬਾਰਾ।
ਇਹਦੀ ਆ ਰੈਪਿੰਗ, ਅੰਡਰ ਰੈਪਿੰਗ ਕਰ ਦੋ।
ਇਹਨੂੰ ਬਈ ਬਰੋਬਰ ਕਰਕੇ ਕਰ ਲਓ ਰੈਪਿੰਗ, ਦੋਨੇ ਚੀਜ਼ਾਂ ਦੀ ਆਏ ਆਪਾਂ।
ਨਹੀਂ ਨਹੀਂ, ਇਹ ਤਾਂ
ਉਹਦੇ ਦੋ ਰੈਪਿੰਗ ਸਾਰੀ ਲਾ ਦੋ।
ਇੰਨਾ ਕਰ ਲੋ, ਇੰਨਾ ਕਰ ਲੋ ਹੈ।
ਬਾਈ, ਆਹ ਤਾਂ ਕਾਗਜ਼ ਸਾਰਾ ਮਾਰ ਦਿਓ। ਹੁਣ ਤਰੇਲ ਪਾਉਂਗੇ ਐਵੇਂ ਪੰਜਾਬ ਦੀ।
ਇਹਦਾ ਹੈਗਾ ਸਾਡੇ ਕੋਲੇ। ਆਹ ਚਲਾਉਣ ਵਾਲਾ ਹੈਗਾ ਸਾਡੇ ਕੋਲ ਪਹਿਲਾਂ ਵੀ ਰੇਹ ਵਾਲਾ।
ਰੇਹ
ਹਾਂ, ਸ਼ਕਤੀਮਾਨ ਦਾ। ਆਪਣੇ ਠੇਕੇ ਵਾਲੇ
ਆ ਗਏ। ਇਹਨਾਂ ਤੋਂ ਦਿੰਦੇ ਨਹੀਂ ਨਾ। ਲੈ ਹਰਮਨ। ਹਾਂਜੀ ਬਾਬਿਓ, ਅੱਜ ਆਪਾਂ ਖੜੇ ਆ ਪਿੰਡ ਫਰਮਾਹੀ, ਬਾਈ ਗੁਲਾਬ ਸਿੱਧੂ ਦੇ ਘਰੇ ਖੜੇ ਆ। ਤੇ ਰਤੀਏ ਤੋਂ ਬਾਈ ਜਗਜੀਤ ਹੋਰੀ ਆਏ ਸੀਗੇ ਤੇ ਆਹ ਦੋ ਸੰਦ ਦੇ ਕੇ ਗਏ ਆਪਾਂ ਨੂੰ, ਇੱਕ ਤਾਂ ਰੇਹ ਖੰਡਿਆਉਣ ਵਾਲਾ, ਇੱਕ ਤਹਿ ਤੋੜ ਕਹਿ ਦਿੰਦੇ ਆ। ਬਾਕੀ ਬਾਈਆਂ ਤੋਂ ਇਹਨਾਂ ਦਾ ਸਹੀ ਨਾਂ ਵੀ ਪੁੱਛਾਂਗੇ। ਤੇ Lambro Ratia ਬਾਈਆਂ ਦੀ ਫਰਮ ਆ। ਬਾਈ, ਕਿਹੜੇ ਰੋਡ ਤੇ ਫਰਮ ਆਪਣੀ?
ਆਪਣੀ ਸਰਦੂਲਗੜ੍ਹ ਰੋਡ ਤੇ ਜੀ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਆਪਾਂ ਨੂੰ 2009 ਤੋਂ ਕਰਨ ਲੱਗੇ ਆਪਾਂ।
ਠੀਕ ਆ।
ਆਪਣੇ ਕੋਲੇ ਸਾਰੀ ਇੰਪਲੀਮੈਂਟ ਹੁੰਦੇ ਆ, ਜਿਵੇਂ ਸੁਪਰ ਸੀਡਰ ਹੋ ਗਿਆ, ਲੇਜ਼ਰ ਲੈਂਡ ਲੇਵਲਰ ਹੋ ਗਿਆ, ਕਲਟੀਵੇਟਰ, ਹੈਰੋ, ਸਾਰੀ ਪੂਰੀ ਮੰਨ ਲਓ ਰੇਂਜ ਹੈਗੀ ਤੇ ਹਾਈ ਕੁਆਲਿਟੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ ਜੀ। ਤੇ ਇਹਦਾ ਜੀ ਆਪਣਾ ਕੋਈ ਹੁੰਦਾ ਜੀ ਆਪਣਾ ਜਿਵੇਂ ਵੀ ਕਿੰਨੀ ਦੂਰੀ ਤੇ ਇਹ ਰੇਹ ਆਪਣੀ ਕਿੰਨੇ
ਇਹ ਆਪਣਾ ਜਿਹੜਾ ਇਹ ਆਇਆ ਜੀ 60 ਫੁੱਟ ਵਾਲਾ, 40 ਫੁੱਟ ਤੋਂ 60 ਫੁੱਟ ਤੱਕ ਖੰਡਾਉਂਦਾ ਹੁੰਦਾ ਹੈ।
ਜ਼ਿਆਦਾ ਤੋਂ ਜ਼ਿਆਦਾ 60?
60 ਫੁੱਟ।
ਠੀਕ ਹੈ ਜੀ, ਠੀਕ ਹੈ।
ਤੇ ਇਹ 60 ਫੁੱਟ ਵਾਲਾ ਆਪਣਾ।
ਹਾਂ।
ਤੇ ਇਹ ਇਹ ਸਬ ਸੋਲਰ ਹੈ, ਤਹਿ ਤੋੜ ਵੀ ਕਹਿ ਦਿੰਦੇ ਇਹਨੂੰ।
ਇਹਦੀਆਂ ਕੀ ਖਾਸੀਅਤਾਂ? ਠੀਕ ਹੈ ਜੀ।
ਤੇ ਇਹ ਆਪਣਾ 3 ਫੁੱਟ ਤੱਕ ਗਹਿਰਾ ਲੱਗਦਾ, ਕਿਸੇ ਦਾ ਵੀ ਨਹੀਂ ਲੱਗਦਾ, ਸਾਰੇ 1.5 2 ਫੁੱਟ ਲੱਗਦੇ। ਇਹ ਪੂਰਾ 3 ਫੁੱਟ ਡੂੰਘੇ ਗਹਿਰੇ ਚੱਲੂਗਾ।
ਠੀਕ ਹੈ ਜੀ।
ਜਿਵੇਂ ਜਿੱਥੇ ਪਾਣੀ ਜ਼ਿਆਦਾ ਖੜਦਾ ਹੈ ਜਾਂ ਕਿਸੇ ਨੇ ਫਲ ਸਬਜ਼ੀਆਂ ਲਾਉਂਦੇ ਜਾਂ ਆਲੂ ਲਾਉਂਦੇ ਆ, ਉਹਦੇ ਵਿੱਚ ਇਹ ਬਹੁਤ ਵਧੀਆ ਰਿਜ਼ਲਟ ਦਿੰਦਾ।
ਹਾਂਜੀ। ਤੇ ਸਾਰੇ ਟਰੈਕਟਰਾਂ ਨਾਲ ਸਹੀ ਚੱਲਦੇ?
ਮਾਰ ਕੇ। ਹਾਂ, ਇਹ 50 ਹਾਰਸ ਪਾਵਰ ਟਰੈਕਟਰ ਨਾਲੋਂ ਵਧੀਆ ਚਲਾਉਂਦਾ।
ਕੋਈ ਅਲੱਗ ਅਲੱਗ ਤਾਂ ਨਹੀਂ ਹੁੰਦਾ ਇਹਦਾ ਕੋਈ ਚੱਕਰ?
ਨਹੀਂ, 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 ਕੋਈ ਚੱਕਰ ਨਹੀਂ, ਇਹਨਾਂ ਦੋਵਾਂ ਨੂੰ ਕਿਸੇ ਨੂੰ ਵੀ ਤੁਸੀਂ ਚਲਾ ਸਕਦੇ ਹੋ। ਇਹਦੇ ਫੋਰ ਵੀਲ ਦੀ ਵੀ ਲੋੜ ਨਹੀਂ, ਟੂ ਵੀਲ ਤੇ ਵੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਜਿਹੜੇ ਭਰਾ ਆਪਣੀ ਵੀਡੀਓ ਦੇਖਣਗੇ ਤਾਂ ਉੱਤੇ ਬਾਈਆਂ ਦਾ ਨੰਬਰ ਚੱਲੀ ਜਾਂਦਾ, ਫਰਮ ਦਾ ਨਾਂ ਚੱਲੀ ਜਾਂਦਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਅਸੀਂ ਤਾਂ ਫੁੱਲ ਗਾਰੰਟੀ ਲੈਂਦੇ ਹਾਂ, ਜਾਣੀ ਕਿ ਮੇਰੀ ਫੁੱਲ ਗਾਰੰਟੀ ਆ। ਬਾਕੀ ਆਉਣ ਵਾਲੀਆਂ ਬਾਈ ਦੀਆਂ ਰੀਲਾਂ ਵੀਡੀਓ 'ਚ ਵੀ ਦੇਖੋਗੇ, ਹੋਰ ਵੀ ਸਾਰੀ ਇੰਪਲੀਮੈਂਟ ਬਣਾਉਂਦੇ ਆ ਬਾਈ ਹੋਰੇ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਤੁਹਾਡਾ ਵੀ ਧੰਨਵਾਦ।
ਠੀਕ ਹੈ ਜੀ।
ਲੈ ਕੇ ਘਰੇ ਬਣਾ ਲਾਂਗੇ।
ਨਾ, ਨਾ, ਨਾ ਪਾਲਾ, ਮੈਂ ਨਾਲ। ਤੂੰ ਨਾਲ ਜਾਈਂ। ਨਾ ਪਾਲਾ ਨਹੀਂ। ਉਹ ਬਸ ਆਹ ਲਾਉਣੇ ਆ। ਉਸ ਤੋਂ ਬਾਅਦ ਚੋਂ ਆਪਾਂ ਨੂੰ ਤਾਂ ਪੈਸੇ ਲਵਾਂਗੇ, ਪੈਸੇ ਲੈ ਕੇ ਲਾਵਾਂਗੇ। ਹਾਂ, ਕੋਈ ਨਹੀਂ। ਹਾਂ।
ਇਹ ਬਾਈ ਰਤੀਏ ਤੋਂ।
ਬਾਈ ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ ਵੀਰੇ? ਕਿੱਦਾਂ ਜੀ ਵੀਰੇ? ਸਤਿ ਸ਼੍ਰੀ ਅਕਾਲ। ਕਿਵੇਂ ਜੀ, ਠੀਕ ਹੋ?
ਹਾਂਜੀ, ਵਧੀਆ।
ਅੱਛਾ, ਇਹ ਰੇਹ ਪਾਉਣ ਵਾਲੀ
ਇਹ ਬ੍ਰੌਡਕਾਸਟ ਹੈ ਜੀ।
ਬਹੁਤ ਵਧੀਆ ਯਾਰ ਬਾਈ, ਬਹੁਤ ਧੰਨਵਾਦ।
ਇਹ
ਇਹ ਫਿਰ ਕਿਵੇਂ ਚੱਲਦੀ ਹੈ ਜੀ?
ਤਾਂ PTO ਮਗਰ ਪਾ ਕੇ ਜੀ।
ਅੱਛਾ, PTO ਮਗਰ ਪਾ ਕੇ, ਠੀਕ ਹੈ।
ਨਾਰਮਲ ਉਹੀ ਗੇਅਰ 'ਚ ਚੱਲਦੀ ਹੈ ਬਾਈ ਜੀ।
ਓਕੇ ਜੀ।
ਤੇ ਉਹ ਸਬ ਸੋਲਰ ਹੈ, ਤਹਿ ਤੋੜ।
ਹਾਂ, ਉਹ ਆ ਤਾਂ ਸਾਨੂੰ ਜ਼ਰੂਰੀ ਚਾਹੀਦਾ ਜੀ। ਆਹ ਤਾਂ ਯਾਰ ਬਾਹਲਾ ਧੰਨਵਾਦ। ਇਹ ਨਾ ਵਾਹਣ ਬਾਹਲਾ ਸਿੱਧਾ ਹੋਇਆ।
ਇਹਦਾ ਰੇਹ ਕਿੰਨੇ ਫੁੱਟ ਤੱਕ ਜਾਂਦਾ ਬਈ?
ਇਹ 60 ਫੁੱਟ ਤੱਕ ਬਾਈ ਜੀ।
60 ਫੁੱਟ ਤੱਕ ਜਾਊ।
ਓਕੇ।
40 ਫੁੱਟ ਤੱਕ ਹੁੰਦਾ ਸੀ ਬਾਈ ਪਹਿਲਾਂ।
ਠੀਕ ਹੈ ਜੀ।
ਬਹੁਤ ਵਧੀਆ ਯਾਰ।
ਆਪਾਂ ਨੇ 60 ਤੱਕ ਲਾਉਣੀ ਹੈ।
ਬਣਾਇਆ ਵੀ ਬਾਈਆਂ ਨੇ ਜਮਾ ਸਪੈਸ਼ਲ ਆ, ਰੰਗ ਰੁੰਗ ਆਪਣੇ ਟਰੈਕਟਰ ਦੇ ਹਿਸਾਬ ਨਾਲ ਕਰਿਆ।
ਹਾਂ ਹਾਂ, ਬਹੁਤ ਵਧੀਆ ਯਾਰ, ਉਹਦਾ ਬੜਾ ਧੰਨਵਾਦ ਬਾਈ। ਇਹ ਅੱਛਾ ਜੀ, ਇੱਥੋਂ ਠੀਕ ਹੈ ਜੀ।
ਇਹ ਬੰਦ ਚਲਾਉਣ ਬੰਦ ਕਰਨ ਵਾਸਤੇ ਜੀ, ਜਦੋਂ ਖਾਦ ਪਾਉਣੀ ਹੁੰਦੀ ਤਾਂ ਬੰਦ।
ਐਡਜਸਟਮੈਂਟ ਥੱਲੋਂ ਹੋ ਜੂ ਬਾਈ ਇਹਦੀ।
ਮਤਲਬ ਉੱਥੋਂ ਇਹ ਐ ਉਹਦੇ ਉਹ ਚੱਕਰ ਖੁੱਲ ਗਏ, ਮੂੰਹ ਖੁੱਲ
ਹਾਂ,
ਹਾਂਜੀ ਹਾਂਜੀ, ਹਾਂ ਹਾਂ
ਗਿਆ, ਮਤਲਬ ਜਿੰਨਾ ਕੁ ਰੇਹ
ਜਿੰਨੀ ਰੇ ਪਾਉਣੀ ਆ ਵੀਰ ਉਹਨਾਂ ਇਹ ਇੱਥੇ
ਹਾਂ, ਉਹ ਐਡਜਸਟਮੈਂਟ
ਪਾਉਣਾ ਆਪਾਂ।
ਰੇ ਵਾਲਾ ਇੱਥੋਂ ਬੰਨਿਆ ਜਾਊ ਬਾਈ ਜੀ, ਐਡਜਸਟਮੈਂਟ ਇੱਥੋਂ ਹੋ ਜੂਗੀ।
ਇੱਧਰੋਂ ਹੋਊਗੀ ਜੀ,
ਇੱਥੋਂ ਜਦੋਂ ਆਪਾਂ ਨੇ ਰੋਜ਼
ਠੀਕ ਹੈ।
ਉਹ ਤਾਂ ਔਨ ਆਫ ਦਾ ਹੀ ਹੈ।
ਟਰੈਕਟਰ ਦੇ ਬੈਠੇ ਔਨ ਆਫ ਵਾਸਤੇ ਹੀ ਹੁੰਦਾ ਇਕੱਲਾ, ਵੀ ਜਿਵੇਂ ਟਰੈਕਟਰ ਦੇ ਬਹਿ ਕੇ ਬੰਦ ਕਰਨਾ ਤੇ ਚਲਾਉਣਾ ਜੀ।
ਹਾਂ ਹਾਂ, ਮਤਲਬ ਟਰੈਕਟਰ ਤੇ ਬਹਿ ਕੇ ਜਾਂ, ਠੀਕ, ਸਮਝ ਗਿਆ ਜੀ ਮੈਂ।
ਹਾਂਜੀ ਹਾਂਜੀ।
ਤੇ ਉਧਰ ਉਹ ਬਾਈ ਆਇਆ ਬੋਰ ਤੋਂ ਆਇਆ ਬੱਬੂ।
ਹਾਂਜੀ ਬਾਈ।
ਇਹ ਬਾਈ ਨੇ ਆਪਣੇ ਟਰੈਕਟਰ ਦਾ ਕਵਰ ਵੀ ਬਣਾਇਆ ਸਪੈਸ਼ਲਿਸਟ ਆ।
ਠੀਕ ਹੈ ਜੀ। ਓਕੇ ਬਾਈ, ਯਾਰ ਤੂੰ ਬਾਵਾ ਮਸ਼ਹੂਰ ਆ ਨਾ ਯਾਰ।
ਹਾਂ, ਫੁੱਲ ਮਸ਼ਹੂਰ ਆ ਇਹ ਬੰਦਾ।
ਹਾਂ ਹਾਂ, ਬੁਲਟ ਦਾ ਉਹ ਸੀਟ
ਠੀਕ ਹੈ, ਬੁਲਟ ਦਾ ਵੀ ਦੇ ਗਿਆ ਅੱਜ, ਗੱਡੀ ਦਾ ਵੀ ਬਣਾ ਦੂ।
ਬੰਦ।
ਵਾਲਾ ਵੀ ਇਹਨੇ ਬਣਾਇਆ ਹੋਊ ਨਾ।
ਹਾਂ, ਸਾਰੇ ਇਹਨੇ ਬਣਾਏ,
ਹਾਂ, ਬਾਵਾ ਮਸ਼ਹੂਰ ਆ ਯਾਰ ਬਾਈ। ਤੇਰੇ ਕੋਲ ਇੱਕ ਦਿਨ ਉਹ ਵੀ ਗਿਆ ਸੀ ਨਾ ਗੋਪੀ।
ਹਾਂ ਹਾਂਜੀ, ਸਾਰੇ ਬਾਈ ਗਿੱਲ ਬਾਈ ਨੂੰ ਵੀ ਬਣਾਏ ਸੀਗੇ।
ਹਾਂ ਹਾਂ,
ਜਿੰਨੇ ਆਪਣੇ ਕੋਲੇ ਹੈਗੇ ਆ ਸਾਧਨ ਸਾਰਿਆਂ ਦੇ ਬਣਾ ਦੂ।
ਹੋਰ ਯਾਰ ਉਹ ਤਾਂ ਮੈਨੂੰ ਬਹੁਤ ਵਧੀਆ ਜੁਗਾੜ ਲੱਗਿਆ।
ਜਿੱਪ ਵਾਲੇ ਕਵਰ ਆ ਬਾਈ, ਰੇਤਾ ਮਿੱਟੀ ਨਹੀਂ ਪੈਂਦੀ।
ਹਾਂ, ਉਹ ਬਹੁਤ ਵਧੀਆ ਜੁਗਾੜ ਲੱਗਿਆ। ਇਹ ਟਰੈਕਟਰ ਦੇ ਲਾਈ ਬੈਠਾ ਹੀ ਜੱਗਾ, ਇਹਦੇ ਟਰੈਕਟਰ ਲੈਣ ਗਏ ਆ ਅਸੀਂ।
ਉਹ ਲਿਆਏ ਆਪਾਂ ਉਰੇ ਆ ਗਿਆ ਜੀ।
ਰਾਤ ਨੂੰ ਮੰਗਾਇਆ, ਸਰਵਿਸ ਬਹੁਤ ਤੇਜ਼ ਆ ਬੰਦੇ ਦੀ। ਰਾਤ ਨੂੰ ਇਹਨੂੰ 11 ਵਜੇ ਫੋਨ ਕਰਿਆ ਸੀ, ਤੜਕੇ 9 ਵਜੇ ਨੂੰ ਝਨੀਰ ਆ ਗਏ।
ਆਨਲਾਈਨ ਸਰਵਿਸ। ਅੱਛਾ, ਤੇ ਬਾਬਾ ਜੀ ਆ ਜਿਹੜਾ ਥੱਲੇ ਜਿਵੇਂ ਆ ਦਿੱਤਾ ਹੋਇਆ ਤੁਸੀਂ ਜੀ, ਇਹ ਕਿਵੇਂ, ਇਹ
ਬਾਈ
ਕਿਹੜਾ?
ਕਾਹਦੇ ਵਾਲੀ ਚੀਜ਼ ਹੈ ਜੀ? ਆ ਚੀਜ਼ ਹੈ ਜੀ ਜਿਵੇਂ ਇਹ।
ਹਾਂ, ਇਹ ਬਾਈ ਜੀ ਜਿਹੜੀ ਸਾਈਡ ਆਪਾਂ ਨੇ ਕਈ ਵਾਰੀ ਨਾ ਆਪਣਾ ਪੜੋਸੀ ਦੇ ਖੇਤ ਆ ਜਾਂਦਾ ਦੂਜਿਆਂ ਦਾ, ਉਹ ਬੰਦ ਕਰਨ ਵਾਸਤੇ ਇਹਦੇ ਨਾਲ ਆਪਾਂ ਇਧਰਲੀ ਸਾਈਡ ਬੰਦ ਕਰ ਸਕਦੇ ਹਾਂ,
ਅੱਛਾ ਜੀ,
ਇੱਕ ਪਾਸੇ ਸਿੱਟਣੀ ਹੋਵੇ,
ਇਹਦੇ ਨਾਲ ਪਰਲੀ ਸਾਈਡ ਬੰਦ ਕਰ ਸਕਦੇ ਹਾਂ।
ਓਕੇ, ਸਮਝ ਗਿਆ ਜੀ।
ਜੇ ਆਪਾਂ ਸਾਈਡ ਦੋਨੇ ਪਾਸੇ ਕੰਮ ਲੈਣਾ ਜੀ, ਵਿਚਾਲੇ ਚਲਾਓ ਇਹਨੂੰ।
ਵੱਟ ਤੋਂ ਕਹਿੰਦਾ ਵੀ ਇੱਥੇ ਵੱਟ ਆ ਗਈ, ਪਰ ਦੂਜੇ ਪਾਸੇ
ਠੀਕ
ਜਿਵੇਂ
ਇੱਕ ਪਾਸੇ
ਹੈ ਜੀ, ਠੀਕ ਹੈ।
ਕਿਸੇ ਖੇਤ ਆ ਗਿਆ, ਆਪਣੀ ਜਗ੍ਹਾ ਥੋੜੀ ਬਚਦੀ ਹੈ, ਇੱਕ ਸਾਈਡ
ਸਿੱਟਣੀ।
ਹੂੰ,
ਬੰਦ ਕਰ ਦਿੰਦਾ। ਘੱਟ ਵੱਧ ਇੱਥੋਂ ਹੋਊ ਜੀ, 20 ਕਿਲੋ ਤੋਂ ਸਟਾਰਟ ਹੋ ਜੂ ਜੀ ਇਹ, ਜਿੰਨੀ ਮਰਜ਼ੀ ਵਧਾਈ ਚਲੋ ਬਾਈ ਜੀ, ਉਧਰ ਤੱਕ।
ਠੀਕ ਹੈ ਜੀ, ਓਕੇ ਜੀ।
ਠੀਕ ਹੈ ਬਾਈ, ਓਕੇ ਆ।
ਜਮਾ ਓਕੇ ਜਾਨ, ਬਹੁਤ thank you ਯਾਰ।
ਲਓ ਬਾਈ, ਆਜੋ ਫੋਟੋਆਂ ਕਰ ਲਓ ਸਾਰਿਆਂ ਨੇ।
ਆ ਜਾਓ ਯਾਰ,
ਘਰ ਹਰਮਨ ਬਾਈਆਂ ਨੇ।
ਬਾਈ ਲੇਟ ਹੋ
ਹੋਰ
ਆਦਾ ਬੜਾ ਧੰਨਵਾਦ
ਜਾਂਦਾ।
ਬਾਈ ਲੇਟ ਆ।
ਯਾਰ। ਆ ਸਭ ਤੋਂ ਵੱਧ ਧੰਨਵਾਦ। ਹੋਰ ਯਾਰ, ਵਾਹਣ ਨਾ ਮੂਹਰੋਂ ਮੈਂ ਜਦੋਂ
ਬਾਈ ਤੇਰੀ ਰੂਹ ਖੁਸ਼ ਹੋ ਜੂ ਇਹਦੇ ਨਾਲ ਯਾਰ, ਤੇਰੀ ਰੂਹ ਖੁਸ਼ ਹੋ ਜੂ ਜੋ ਚਲਾਏਗਾ ਇਹਨੂੰ।
ਮੈਂ ਨਾ ਬਾਈ ਤੁਹਾਨੂੰ ਦੱਸਦਾ, ਮੈਂ ਨਾ ਜਿਵੇਂ ਹੁਣ ਖੇਤ ਜਾਂਦਾ ਡੇਲੀ,
ਮੈਂ ਬਣਾਵਾਂ।
ਹਾਂ ਬਣਾ
ਮੈਂ ਖੇਤ ਜਾ ਕੇ ਪਾ ਦਿੰਦਾ ਸਨੈਪਚੈਟ ਵਾਹਣ ਦੀ।
ਲੈ ਮੈਂ ਕਰ ਦਿੰਦਾ। ਅੱਛਾ ਅੱਛਾ ਜੀ,
ਉਹ ਸਨੈਪਚੈਟ ਪਾਉਣਾ ਜਦੋਂ ਅਗਲਾ ਮੈਨੂੰ ਥੱਲੇ ਕਰ ਦਿੰਦਾ ਮੈਸੇਜ ਵੀ ਬਾਈ ਯਾਰ ਤੇਰਾ ਵਾਹਣ ਮੂਹਰੋਂ ਕਿਵੇਂ ਸਿੱਧਾ ਜਿਹਾ ਹੋਇਆ ਪਿਆ ਬਾਈ, ਤੂੰ ਕੇਅਰ ਨਹੀਂ ਕਰਦਾ।
ਹੋ ਜਾ, ਇੱਧਰ ਹੋ ਜਾ ਬਾਈ ਦੇ।
ਮੈਂ ਕਿਹਾ ਬਾਈ ਮੇਰਾ ਵਾਹਣ ਹੀ ਠੇਕੇ ਤੇ ਆ, ਜਦੋਂ ਮੈਂ ਆਪ ਕੀਤਾ ਫਿਰ ਦਿਖਾਊਂ ਕਰ।
ਹਾਂ ਕਰੂੰ ਐਂ ਕਰ ਲੈ ਬਾਈ, ਖੜੋ ਫਿਰ, ਤੁਸੀਂ ਲੇਟ ਹੋਈ ਜਾਂਦੇ ਬਾਈ।
ਆਏ ਵੱਡੇ
ਲਓ
ਕੱਲਾ ਕੱਲਾ ਜਾਣਾ।
ਬਣਾਈ, ਲਓ ਬਾਈ ਮੈਨੂੰ ਫੜਾ।
ਇਹ ਮੈਂ ਇਹਨਾਂ ਨੂੰ ਸ਼ਿੰਦੇ ਉਹਨਾਂ ਨੂੰ ਪੁੱਛੀ ਜਾਂਦਾ ਸੀ, ਇਹ ਕਹਿੰਦੇ ਆ ਇਹਦੇ ਨਾਲ ਹਲੇ ਜੇ ਨਾ
ਨਾ ਨਾ ਕੋਈ
ਉਹ ਚਲਾ ਕੇ ਦੇ ਦੇ ਕੈਮਰਾ, ਵੀਡੀਓ ਚੱਲੀ ਜਾਂਦੀ।
ਲੈ ਬੱਬੂ, ਹਾਂ ਹਾਂ, ਹੋ ਗਈ ਤੇਰੀ।
ਬਾਈ ਇਹਦਾ ਡਿਫੈਂਡਰ ਦਾ ਬਣਾ ਦਿਓ ਯਾਰ ਇੱਕ ਕਵਰ।
ਬਣਾ ਲਾਂਗੇ,
ਹਾਂ
ਜਿਹੜਾ ਮਰਜ਼ੀ ਬਾਈ।
ਸਾਈਜ਼ ਲੈ ਕੇ ਜਾਵਾਂਗੇ, 7 ਤਰੀਕ ਨੂੰ ਆ ਜਾਵਾਂਗੇ।
ਬਾ ਠੀਕ ਆ।
ਹੈਗੇ ਬਾਈ ਆਪਣੇ ਕੋਲ ਡਿਫੈਂਡਰ ਦੇ।
ਫੋਰਚੂਨਰ ਦਾ ਤਾਂ ਨਾਲ ਹੀ ਦਿੱਤਾ ਸੀ ਉਹਨਾਂ ਨੇ ਕੰਪਨੀ ਵਾਲਿਆਂ ਨੇ।
ਇੱਕ ਜੀਪ ਦਾ ਬਣਾਉਂਗਾ ਬਾਈ, ਉਹ ਮਿੱਟੀ ਕੱਟੇ 'ਚ ਪੂਰਾ ਜਦੋਂ ਕੱਢੋਗੇ ਨਾ ਤੁਹਾਨੂੰ ਉਵੇਂ ਦੀ ਉਵੇਂ ਮਿਲੂ।
ਹਾਂ ਜੀਪ ਇਹ ਤਾਂ ਮੈਂ ਬਾਈ ਸੇਲ ਕਰਨੀ ਹੈ ਜੀ।
ਉਧਰ ਖੜੀ ਆ ਬਾਈ ਇਹਦੀ।
ਹਾਂ ਉਹ।
ਹਾਂ, ਉਹ ਜਿਹੜੀ ਉੱਧਰ ਖੜੀ ਆ।
ਹੋ ਗਈਆਂ ਜੀ।
ਲੈ ਵੱਡੇ ਬਾਈ ਬੜਾ
ਜਾ ਬੱਬੂ।
ਲਓ ਜੀ, ਹੁਣ ਆਪਾਂ ਆ ਗਏ ਦੀਪਕ ਢਾਬੇ ਤੇ। ਇੱਥੇ ਆਪਾਂ ਹੁਣ ਲੰਚ ਹੀ ਕਰਾਂਗੇ ਤੇ ਫਿਰ ਚੱਲਾਂਗੇ ਆਪਾਂ ਰਤੀਏ ਨੂੰ। ਇਹ ਵੀ ਬਹੁਤ ਵਧੀਆ ਹੈ ਤੇ ਫਾਸਟ ਸਰਵਿਸ ਹੈ ਤੇ ਮਤਲਬ ਵਧੀਆ ਹੈ ਇਹਦਾ ਸਿਸਟਮ ਸਾਰਾ ਖਾਣ ਪੀਣ ਦਾ। ਇਹੋ ਜਿਹੀ ਗੱਲ ਨਹੀਂ ਵੀ ਨਾ ਵਧੀਆ ਹੋਵੇ। ਕਿਚਨ ਹੈ ਇੱਧਰ। ਜੀ ਆਪਾਂ ਮਿਲਿਆ ਗੁਲਾਬ ਸਿੱਧੂ ਤੇ ਉਹਨਾਂ ਨੇ ਬੜੇ ਖੁਸ਼ ਹੋਏ ਉਹ ਸਬ ਸੋਲਰ ਦੇਖ ਕੇ ਵੀ, ਇੰਪਲੀਮੈਂਟ ਦੇਖ ਕੇ ਬਹੁਤ ਵਧੀਆ ਉਹਨਾਂ ਨੇ ਰਿਸਪੌਂਸ ਦਿੱਤਾ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਨਾ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।